ਲੈਂਡ ਪੂਲਿੰਗ ਸਕੀਮ ਦੇ ਫਾਇਦੇ ਦੱਸਣ ਲਈ ਯੂਟਿਊਬਰਾਂ ਨੂੰ ਆ ਰਹੇ ਨੇ ਲੱਖਾਂ ਰੁਪਏ ਦੇ ਆਫਰ। ਇਹ ਲੱਖਾਂ ਰੁਪਏ ਦੇ ਆਫਰ ਕੋਈ ਬਹੁਤੀਆਂ ਵੱਡੀਆਂ ਵੀਡੀਓ ਲਈ ਨਹੀਂ, ਇਹ ਸਿਰਫ ਇੱਕ ਇੱਕ ਰੀਲ ਲਈ 2-2 ਲੱਖ ਰੁਪਏ ਦੇਣ ਦੀ ਆਫਰ ਆ ਰਹੀ ਹੈ। ਇਸ ਗੱਲ ਦਾ ਖੁਲਾਸਾ ਇੱਕ ਯੂਟਿਊਬਰ ਗੁਰਪ੍ਰੀਤ ਸਿੰਘ ਕੋਟਲੀ, ਜੋ ਕਿ ਕਾਫੀ ਚਰਚਿਤ ਨੇ, ਉਹਨਾਂ ਨੇ ਕੀਤਾ ਤੇ ਉਹਨਾਂ ਨੇ ਇੱਕ ਸਕਰੀਨਸ਼ਾਟ ਵੀ ਜਿਹੜਾ ਉਹ ਸਾਂਝਾ ਕੀਤਾ ਹੈ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਜੇ ਕਿਸੇ ਨੇ ਯੂਟਿਊਬ ਤੋਂ ਕਿਸੇ ਯੂਟਿਊਬਰ ਤੋਂ ਐਡ ਕਰਾਉਣੀ ਹੈ ਤਾਂ ਪੰਜਾਬ ਦੇ ਵਿੱਚ 50,000, ਲੱਖ ਜਾਂ ਇੰਨਾ ਜ਼ਿਆਦਾ ਰੇਟ ਇੱਕ ਰੀਲ ਦਾ ਨਹੀਂ ਹੁੰਦਾ, ਪੂਰੀ ਦੀ ਪੂਰੀ ਐਡ ਦਾ ਹੁੰਦਾ ਹੈ। ਪਰ ਇੱਕ ਰੀਲ ਦਾ 2 ਲੱਖ ਰੁਪਇਆ ਦੇਣਾ, ਉਹ ਵੀ ਲੈਂਡ ਪੂਲਿੰਗ ਵਰਗੀ ਸਕੀਮ ਨੂੰ ਸਹੀ ਠਹਿਰਾਉਣ ਦੇ ਲਈ ਕਿ ਕਿਸਾਨ ਬਾਗੋ ਬਾਗ ਨੇ। ਤਾਂ ਇਹਦੇ ਲਈ ਗੁਰਪ੍ਰੀਤ ਸਿੰਘ ਕੋਟਲੀ ਕਹਿੰਦੇ ਆ, ਮੈਨੂੰ ਫੋਨ ਆਇਆ ਕਿਸੇ ਕੰਪਨੀ ਦਾ, ਉਹ ਕੰਪਨੀ ਦੇ ਵਿੱਚੋਂ ਇੱਕ ਔਰਤ ਗੱਲ ਕਰ ਰਹੀ ਸੀ, ਜਿਹਨੇ ਇਹ ਕਿਹਾ ਕਿ ਤੁਸੀਂ ਰੀਲ ਪਾਉਣੀ ਹੈ ਲੈਂਡ ਪੂਲਿੰਗ ਸਕੀਮ ਦੇ ਹੱਕ ਦੇ ਵਿੱਚ, ਕਿੰਨੇ ਪੈਸੇ ਲਓਗੇ? ਤਾਂ ਉਸਨੇ ਇਹ ਗੱਲ ਕਿ ਉਹਦਾ ਕਹਿਣਾ ਕਿ ਮੈਂ ਇਹ ਗੱਲ ਇਸ ਲਈ ਕਹੀ ਕਿ ਕਿਹੜਾ ਇਹਨਾਂ ਨੇ ਦੇਣੇ ਆ, ਕਿਹਾ ਮੈਂ ਕਿਹਾ 1 ਲੱਖ ਰੁਪਇਆ ਇੱਕ ਰੀਲ ਦਾ, ਉਹ ਕਹਿੰਦੇ ਦਿੱਤਾ, ਤੇ ਜੇ ਦੋ ਪਲੇਟਫਾਰਮਾਂ ਤੇ ਪਾਉਣੀ ਆ, ਉਹ ਕਹਿੰਦੇ 2 ਲੱਖ, ਤਾਂ ਉਹ ਕਹਿੰਦੇ ਉਹ ਵੀ ਫਾਈਨਲ ਹੈ, 4 ਮਹੀਨਿਆਂ 'ਚ ਅਸੀਂ ਪੈਸੇ ਦੇ ਦਿਆਂਗੇ ਤੇ ਤੁਸੀਂ ਲੈਂਡ ਪੂਲਿੰਗ ਸਕੀਮ ਦੇ ਬੈਨੀਫਿਟ ਗਿਣਾਉਣੇ ਨੇ। ਤਾਂ ਹੁਣ ਇੱਥੇ ਸਮਝ ਤੇ ਸੋਚਣ ਵਾਲੀ ਗੱਲ ਪੰਜਾਬ ਦੇ ਲੋਕਾਂ ਲਈ ਇਹ ਹੈ ਕਿ ਜੇਕਰ ਇਹ ਗੱਲਾਂ ਸਾਰੀਆਂ ਸਹੀ ਨੇ ਤਾਂ ਫਿਰ ਬੜੇ ਭਿਆਨਕ ਸਿੱਟੇ ਨਿਕਲਣੇ ਨੇ। ਜਿਹੜੀਆਂ ਕੰਪਨੀਆਂ, ਜਿਹੜੇ ਬੰਦੇ, ਜਿਹੜੀਆਂ ਸਰਕਾਰਾਂ 2-2 ਲੱਖ ਰੁਪਇਆ ਇੱਕ ਰੀਲ ਦਾ ਯੂਟਿਊਬਰਾਂ ਨੂੰ ਦੇ ਰਹੀਆਂ, ਉਹ ਇਸ ਜ਼ਮੀਨ ਦੇ ਵਿੱਚੋਂ ਕਿੰਨਾ ਫਾਇਦਾ ਲੈਣਗੀਆਂ ਤੇ ਪੰਜਾਬ ਦੇ ਕਿਸਾਨਾਂ ਨਾਲ ਇਹਦੇ ਵਿੱਚ ਕਿੱਡਾ ਵੱਡਾ ਧੋਖਾ ਹੋਵੇਗਾ। ਲੈਂਡ ਪੂਲਿੰਗ ਸਕੀਮ ਜਿਹਦੇ ਤੇ ਹਰ ਪੰਜਾਬ ਦਾ ਜਿਹੜਾ ਸੋਚ ਸਮਝ ਰੱਖਣ ਵਾਲਾ, ਚਾਹੇ ਉਹ ਕਿਸਾਨ ਲੀਡਰ ਹੈ, ਚਾਹੇ ਉਹ ਸਮਾਜਿਕ ਲੀਡਰ ਹੈ, ਚਾਹੇ ਉਹ ਸਮਾਜ ਸੇਵੀ ਹੈ, ਹਰ ਬੰਦਾ ਚਿੰਤਾ ਪ੍ਰਗਟਾ ਰਿਹਾ ਕਿ ਕਿਸਾਨਾਂ ਨੂੰ ਬੇਜ਼ਮੀਨੇ ਕੀਤਾ ਜਾਣਾ ਹੈ। ਉਹਨਾਂ ਦੀ ਕਰੋੜਾਂ ਰੁਪਈਆਂ ਦੀ ਜ਼ਮੀਨ ਲੈ ਕੇ ਉਹਨਾਂ ਨੂੰ ਬਾਅਦ ਚ ਪਲਾਟਾਂ ਦਾ ਝਾਂਸਾ ਦੇ ਕੇ ਤੇ ਉਹਨਾਂ ਤੋਂ ਇਹ ਜ਼ਮੀਨ ਹਥਿਆਉਣ ਦੇ ਜਿਹੜੇ ਆ ਉਹ ਜੋ ਚੱਲ ਪਿਆ, ਇੱਕ ਨੋਟੀਫਿਕੇਸ਼ਨ ਦੇ ਰਾਹੀਂ ਕਿਸਾਨਾਂ ਨੂੰ ਕਿਸਾਨਾਂ ਦੀਆਂ ਜ਼ਮੀਨਾਂ ਤੋਂ ਬੇਜ਼ਮੀਨੇ ਕਰ ਦਿੱਤਾ ਗਿਆ ਹੈ। ਨਾ ਗਹਿਣੇ ਦੇ ਸਕਦੇ ਆ, ਨਾ ਵੇਚ ਸਕਦੇ ਆ, ਨਾ ਉਹ ਤੇ ਕੋਈ ਲੋਨ ਵੱਡੇ ਪੱਧਰ ਤੇ ਲੈ ਸਕਦੇ ਆ। ਸਾਰਾ ਕੁਝ ਕਿਸਾਨਾਂ ਨਾਲ ਵਾਪਰ ਰਿਹਾ। ਤਾਂ ਇਹਦੇ ਫਾਇਦੇ ਦੱਸਣ ਲਈ ਜੇਕਰ 2-2 ਲੱਖ ਰੁਪਏ ਦੀ ਇੱਕ ਇੱਕ ਰੀਲ ਪਵਾਈ ਜਾ ਰਹੀ ਹੈ ਤਾਂ ਕਿੱਡਾ ਵੱਡਾ ਮੁਨਾਫਾ ਲਿਆ ਜਾਵੇਗਾ ਕਾਰਪੋਰੇਟ ਵੱਲੋਂ, ਕੰਪਨੀਆਂ ਵੱਲੋਂ, ਸਰਕਾਰਾਂ ਵੱਲੋਂ। ਤਾਂ ਇੱਥੇ ਸੋਚਣ ਸਮਝਣ ਦੀ ਹੁਣ ਤੁਹਾਨੂੰ ਜ਼ਰੂਰਤ ਹੈ। ਜੇਕਰ ਤੁਸੀਂ ਲੈਂਡ ਪੂਲਿੰਗ ਸਕੀਮ ਦੇ ਕਿਤੇ ਵੀ ਬੈਨੀਫਿਟ ਸੁਣੋ, ਕਿਸੇ ਵੀ ਚੈਨਲ ਤੇ, ਕਿਸੇ ਵੀ ਅਖਬਾਰ ਦੇ ਵਿੱਚ, ਜਿਵੇਂ ਬੀਤੇ ਦਿਨੀਂ ਇੱਕ ਅਖਬਾਰ ਦੀ ਕਟਿੰਗ ਨੂੰ ਲਾ ਕੇ ਸਾਰੀ ਆਮ ਆਦਮੀ ਪਾਰਟੀ ਨੂੰ ਆਰਡਰ ਸੀ ਕਿ ਤੁਸੀਂ ਆਪਦੀ ਆਪਦੀਆਂ ਆਈਡੀਆਂ ਪੇਜਾਂ ਤੇ ਪਾਉਣੀਆਂ, ਈਵਨ ਕਿ ਮੰਤਰੀਆਂ ਤੱਕ ਨੂੰ ਵੀ ਆਰਡਰ ਸੀ। ਤੇ ਜੇਕਰ ਤੁਸੀਂ ਅਜਿਹੀ ਖਬਰ, ਅਜਿਹਾ ਇਸ਼ਤਿਹਾਰ, ਅਜਿਹੀ ਕੋਈ ਯੂਟਿਊਬਰ ਦੇ ਮੂੰਹੋਂ ਸੁਣੋ, ਕਿਉਂਕਿ ਪੰਜਾਬ ਦੇ ਕਈ ਯੂਟਿਊਬਰ ਸੋਹਲੇ ਵੀ ਗਾਉਂਦੇ ਨੇ, ਤੁਸੀਂ ਸੁਣੇ ਹੀ ਹੋਣਗੇ, ਉਹ ਇਸ ਤਰੀਕੇ ਨਾਲ ਨਹੀਂ ਗਾਉਂਦੇ ਕਿ ਉਹਨਾਂ ਨੂੰ ਕੰਮ ਚੰਗੇ ਲੱਗਦੇ ਆ, ਇਸੇ ਤਰੀਕੇ ਦੇ ਨਾਲ ਕੋਈ ਪਿੱਛੋਂ ਪੈਸਾ ਆ ਰਿਹਾ ਹੁੰਦਾ ਤੇ ਉਹ ਸੋਹਲੇ ਗਾਉਂਦੇ ਆ। ਤੇ ਜੇਕਰ ਤੁਸੀਂ ਲੈਂਡ ਪੂਲਿੰਗ ਸਕੀਮ, ਜੋ ਕਿ ਕਿਸਾਨਾਂ ਦੇ ਉਜਾੜੇ ਲਈ ਹੈ, ਕਿਸਾਨਾਂ ਦੇ ਮੁਤਾਬਕ, ਤਾਂ ਜੇਕਰ ਤੁਸੀਂ ਉਹਦੀਆਂ ਵੀਡੀਓਜ਼ ਦੇਖੋ, ਉਹਦੀ ਮਸ਼ਹੂਰੀ ਦੇਖੋ, ਤਾਂ ਤੁਸੀਂ ਇੱਥੋਂ ਸਿੱਧਾ ਸਪਸ਼ਟ ਅੰਦਾਜ਼ਾ ਲਗਾ ਲਿਓ ਕਿ ਇਹ ਸਿਰਫ ਤੇ ਸਿਰਫ ਪੇਡ ਹੈ।
ਪੈਸੇ ਦੇ ਕੇ ਕਰਵਾਈ ਗਈ ਹੈ। ਅਸੀਂ ਉਹਨਾਂ ਪਿੰਡਾਂ 'ਚ ਸਰਵੇ ਕੀਤਾ, ਗਏ ਆ, ਦੇਖਿਆ, ਉੱਥੋਂ ਦੇ ਲੋਕ ਅੱਕੇ ਬੈਠੇ ਆ। ਉਹ ਕਹਿੰਦੇ ਕਿ ਸਾਡੀ ਜ਼ਮੀਨ ਅਸੀਂ ਨਹੀਂ ਦੇਣੀ, ਇਹਦੇ ਨਾਲ ਇਕੱਲੀ ਸਾਡੀ ਜ਼ਮੀਨ ਨਹੀਂ ਜਾਣੀ, ਸਾਡਾ ਸੱਭਿਆਚਾਰ, ਪਿੰਡ, ਭਾਈਚਾਰਾ ਸਭ ਤਬਾਹ ਹੋ ਜਾਣਾ ਤੇ ਅਸੀਂ ਜ਼ਮੀਨ ਦੇ ਨੇੜੇ ਕਿਸੇ ਨੂੰ ਨਹੀਂ ਲੱਗਣ ਦੇਣਾ। ਤੇ ਤਾਂ ਜ਼ਮੀਨ ਖੋਹਣ ਦਾ ਉਸ ਤੋਂ ਵੱਡਾ ਤਰੀਕਾ ਹੈ ਕਿ ਪੈਸੇ ਵੀ ਨਹੀਂ ਮਿਲਣੇ ਤੇ ਜ਼ਮੀਨ ਵੀ ਲੈ ਜਾਣੀ ਹੈ। ਸਾਰਾ ਕੁਝ ਇਸ ਤਰੀਕੇ ਨਾਲ ਵਾਪਰਿਆ। ਇਹਦੇ ਖਿਲਾਫ ਜਿਸ ਤਰੀਕੇ ਦਾ ਮਾਹੌਲ ਬਣਾਇਆ ਜਾ ਰਿਹਾ, ਇਹਦੇ ਹੱਕ ਵਿੱਚ ਜਿਸ ਤਰੀਕੇ ਦਾ ਮਾਹੌਲ ਬਣਾਇਆ ਜਾ ਰਿਹਾ, ਉਸ ਤੇ ਜਿਹੜੀ ਗੁਰਪ੍ਰੀਤ ਸਿੰਘ ਕੋਟਲੀ ਨਾਲ 2-2 ਲੱਖ ਰੁਪਏ ਦੀ ਗੱਲਬਾਤ ਹੋਈ ਹੈ, ਉਹ ਗੁਰਪ੍ਰੀਤ ਸਿੰਘ ਕੋਟਲੀ ਦੇ ਮੂੰਹੋਂ ਹੀ ਤੁਹਾਨੂੰ ਸੁਣਾਉਣੇ ਆ ਕਿ ਉਹਨਾਂ ਦਾ ਇਸ ਤੇ ਕੀ ਕਹਿਣਾ, ਕਿਵੇਂ ਕਿਵੇਂ ਗੱਲਬਾਤ ਹੋਈ ਤੇ ਕਿਵੇਂ ਉਹਨਾਂ ਨੂੰ ਲੱਗਿਆ ਕਿ ਹੁਣ ਮੈਂ ਇਹ ਚੀਜ਼ ਤੇ ਜਿਹੜੀ ਇਹ ਐਡ ਆ ਮੈਂ ਨਹੀਂ ਲੈਣੀ।
ਸਾਡੇ ਨਾਲ ਗੁਰਪ੍ਰੀਤ ਸਿੰਘ ਕੋਟਲੀ ਜੁੜ ਚੁੱਕੇ ਨੇ, ਜਿਨ੍ਹਾਂ ਨੂੰ ਇਹ ਮੈਸੇਜ, ਕਾਲ ਜਾਂ ਜਿਨ੍ਹਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਲੈਂਡ ਪੂਲਿੰਗ ਪਾਲਿਸੀ ਦੇ ਹੱਕ ਵਿੱਚ ਪੋਸਟ ਪਾਉਣ ਲਈ, ਰੀਲ ਪਾਉਣ ਲਈ। ਕੋਟਲੀ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਲੋਕ ਆਵਾਜ਼ ਟੀਵੀ ਤੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮਨਜਿੰਦਰ ਜੀ।
ਕੋਟਲੀ ਸਾਹਿਬ, ਕਿਸ ਤਰੀਕੇ ਨਾਲ ਤੁਹਾਡੇ ਨਾਲ ਸੰਪਰਕ ਕੀਤਾ ਗਿਆ, ਕੀ ਕਿਹਾ ਗਿਆ, ਕੀ ਮਨੋਰਥ ਹੈ ਉਹ ਗੱਲ ਦਾ, ਇਹ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸਿਓ ਜੀ।
ਮਨਜਿੰਦਰ ਬਾਈ, ਇਹ ਜਿਹੜਾ ਹੈਗਾ ਇੱਕ ਕਾਲ ਆਈ ਆ BN, ਮੈਂ ਤੁਹਾਨੂੰ ਇੱਕ ਸੈਕਿੰਡ ਮੈਂ ਮਾੜਾ ਜਿਹਾ ਕੱਢ ਲਾਂ, ਮੈਂ ਤੁਹਾਨੂੰ ਦੱਸ ਦਿੰਦਾ ਇਹਦੇ ਚ ਵੀ ਇਹ ਕਿਹੜੀ ਕੰਪਨੀ ਹੈ ਤੇ ਕੀ ਉਹਦਾ ਨੰਬਰ ਹੈ।
ਜੀ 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 ਜੀ
ਬਾਕੀ ਮੈਂ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਪ੍ਰੋਵਾਈਡ ਵੀ ਕਰਵਾ ਦਿੰਦਾ। ਤੇ ਇਹ ਅਸਲ ਦੇ ਵਿੱਚ ਇੱਕ ਸੈਕਿੰਡ, ਹਾਂਜੀ, ਇਹ ਜਿਹੜਾ ਇੱਕ ਇਹਨਾਂ ਦੀ ਬਾਰਕੋਡ ਐਂਟਰਟੇਨਮੈਂਟ ਕੰਪਨੀ ਹੈ, ਠੀਕ ਹੈ, ਉਹਨਾਂ ਦੀ ਅੰਸ਼ੀ ਗੁਪਤਾ, ਜਿਹੜਾ ਕਿ ਮੈਨੂੰ WhatsApp ਤੇ ਉਹਨਾਂ ਨੇ ਕਾਲ ਕੀਤੀ ਹੈ, ਉਹਦਾ ਨੰਬਰ ਹੈਗਾ 84237 51737।
ਜੀ ਜੀ ਜੀ। ਠੀਕ ਹੈ ਜੀ। ਜੀ।
ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤੀ ਕਿ ਤੁਸੀਂ ਜਿਹੜਾ ਹੈਗਾ ਲੈਂਡ ਪੂਲਿੰਗ ਵਾਸਤੇ, ਮੰਨ ਲਓ ਜੋ ਸਰਕਾਰ ਵੱਲੋਂ ਜਿਹੜਾ ਲੈਂਡ ਪੂਲਿੰਗ ਦੀ ਪਾਲਿਸੀ ਲਿਆਂਦੀ ਗਈ ਹੈ, ਇਹਦੇ ਫੇਵਰ ਦੇ ਵਿੱਚ ਜਿਹੜੀਆਂ ਵੀਡੀਓ ਆ ਉਹ ਚਲਾਉਣੀ ਆ, ਰੀਲ ਉਹ ਅਸੀਂ ਪ੍ਰੋਵਾਈਡ ਕਰਾਵਾਂਗੇ, ਠੀਕ ਹੈ।
ਜੀ, ਜੀ ਜੀ
ਤਾਂ ਤੁਸੀਂ ਸਾਨੂੰ ਆਪਦਾ ਜਿਹੜਾ ਹੈਗਾ ਇਹ ਦੱਸੋ ਵੀ ਤੁਸੀਂ ਕਿੰਨੇ ਪੈਸੇ ਲੈਂਦੇ ਹੋ ਇੱਕ ਰੀਲ ਦੇ।
ਜੀ।
ਸੋ ਮਨਜਿੰਦਰ ਬਾਈ, ਆਪਾਂ ਕਿਉਂਕਿ ਕਿਸਾਨੀ ਅੰਦੋਲਨ ਤੋਂ ਬਿਨਾਂ ਤਾਂ ਮੰਨ ਲਾ ਮੈਨੂੰ ਵੀ ਕੋਈ ਨਹੀਂ ਜਾਣਦਾ ਸੀ ਦੁਨੀਆ ਤੇ, ਹਨਾ। ਆਪਾਂ ਕਿਸਾਨਾਂ ਦੇ ਪੁੱਤ ਹੋਣ ਕਰਕੇ ਆਪਾਂ ਇੱਕ ਤਰ੍ਹਾਂ ਦਾ ਜਵਾਬ ਦੇਣ ਦਾ ਉਹਨਾਂ ਨੂੰ ਤਰੀਕਾ ਲੱਭਿਆ।
ਜੀ
ਮੈਂ ਕਿਹਾ ਜੀ ਵੀ ਅਸੀਂ ਤਾਂ 1 ਲੱਖ ਰੁਪਏ ਲੈਂਦੇ ਆ ਇੱਕ ਰੀਲ ਪਾਉਣ ਦਾ। ਮੈਨੂੰ ਐ ਸੀਗਾ ਵੀ ਇੰਨੇ ਪੈਸੇ ਕਿਹਨੇ ਦੇਣੇ ਆ, ਠੀਕ ਹੈ, ਭੱਜ ਜਾਣਗੇ।
ਜੀ। ਭੱਜਣਗੇ।
ਵੀ ਮੰਨ ਲਓ ਆਪਾਂ ਐਡ ਦਾ ਕੋਈ 15-20 ਹਜ਼ਾਰ ਰੁਪਏ ਮੰਨ ਲਿਆ, ਉਹ ਬਹੁਤ ਪੂਰੀਆਂ ਜਿਹੜੀਆਂ ਨਾਰਮਲ ਆਪਾਂ ਕਰਦੇ ਆ, ਜਿਹਦੇ ਚ ਆਪਾਂ ਦੋ ਤਿੰਨ ਵੀਡੀਓ ਪਾਉਣੇ ਆ ਜਾਂ ਜੋ ਵੀ ਹੁੰਦਾ ਹਨਾ।
ਜੀ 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 ਜੀ।
ਪਰ ਜਦੋਂ ਮੈਨੂੰ ਕਹਿੰਦੇ ਵੀ ਠੀਕ ਆ ਜੀ, ਚਲੋ ਇਹ ਸਾਡਾ ਮਨਜ਼ੂਰ ਹੈ, ਕਹਿੰਦੇ ਨਾਲ ਜੇ ਤੁਸੀਂ YouTube ਤੇ ਪਾਉਣੀ ਹੋਵੇ ਤਾਂ ਮੈਂ ਕਿਹਾ 2 ਲੱਖ।
ਹੂੰ।
ਤਾਂ ਉਹ ਕਹਿੰਦੇ ਠੀਕ ਆ ਜੀ, ਮਨਜ਼ੂਰ ਆ ਸਾਨੂੰ, ਤੇ ਤੁਸੀਂ ਪੇਮੈਂਟ ਜਿਹੜੀ ਹੈਗੀ ਤੁਹਾਨੂੰ ਅਸੀਂ 4 ਮਹੀਨਿਆਂ ਦੇ ਵਿੱਚ ਕਰਾਂਗੇ, ਠੀਕ ਹੈ।
ਜੀ
ਤੇ ਤੁਸੀਂ ਆਪਦਾ ਜਿਹੜਾ ਹੈਗਾ ਤੁਸੀਂ ਯੈਸ ਕਰਦੇ ਤਾਂ ਸਾਨੂੰ ਤੁਸੀਂ WhatsApp ਤੇ ਜਿਹੜਾ ਹੈਗਾ ਭੇਜ ਦਿਓ ਆਪਦਾ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਅਸੀਂ 4 ਮਹੀਨਿਆਂ ਦੇ ਵਿੱਚ ਕੋਈ ਪੈਸਾ ਨਹੀਂ ਲੈਣਾ, ਅਸੀਂ ਤਾਂ ਪਹਿਲਾਂ ਹੀ ਪੈਸੇ ਲੈ ਕੇ ਫੇਰ ਪਾਉਣੇ ਆ, ਠੀਕ ਹੈ, ਵੀ ਤੁਸੀਂ ਆਪਦਾ ਜਿਹੜਾ ਹੈਗਾ ਕ੍ਰਾਈਟੇਰੀਆ ਮੈਨੂੰ ਭੇਜ ਦਿਓ।
ਜੀ। ਜੀ।
ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੁਹਾਡੇ ਨਾਲ ਜਿਹੜੀ ਗੱਲ ਹੋਈ ਆ ਤੇ WhatsApp ਤੇ ਤੁਹਾਡੇ ਨਾਲ ਮੈਂ ਜਿਹੜੇ ਹੈਗੇ ਤੁਹਾਨੂੰ ਲਿਖ ਕੇ ਭੇਜਦੇ ਆ।
ਜੀ।
ਸੋ ਉਹਨਾਂ ਨੇ ਜਿਹੜਾ ਆਹ ਲਿਖਿਆ, "Hi Anshi, this side from Barcode Entertainment, please confirm the detail as we discussed over the call.
ਜੀ।
Commercial for YouTube plus Instagram 2 lakh, commercial for Instagram 1 lakh." ਠੀਕ ਹੈ, ਇਹ ਤਾਂ ਮੈਂ ਸਕਰੀਨਸ਼ਾਟ ਵੀ ਭੇਜ ਦੇਣਾ।
ਜੀ।
ਸੋ ਮਤਲਬ ਕੀ ਆ, ਉਹ 2 ਲੱਖ ਰੁਪਇਆ, ਮਤਲਬ ਤੁਸੀਂ ਦੇਖੋ ਮਨਜਿੰਦਰ ਵੀਰੇ, ਇੱਕ ਰੀਲ ਦਾ 1 ਲੱਖ ਰੁਪਇਆ, ਠੀਕ ਹੈ, ਤੇ ਰੀਲ ਮੈਂ ਕਹਿਣਾ ਵੀ ਸਿਰਫ ਮੰਨ ਲਾ 30 ਸੈਕਿੰਡ ਤੋਂ ਲੈ ਕੇ 90 ਸੈਕਿੰਡ ਦੀ ਹੁੰਦੀ ਹੈ।
ਜੀ। ਜੀ।
ਦਿਨ ਦੇ ਵਿੱਚ ਉਹ ਦੋ ਦੋ ਤਿੰਨ ਤਿੰਨ ਰੀਲਾਂ ਪਾਈਆਂ, ਤੁਸੀਂ ਮੰਨੋ ਵੀ ਜੇਕਰ ਦੋਨਾਂ ਚੀਜ਼ਾਂ ਤੇ ਇੱਕ ਇੱਕ ਦਿਨ ਦਾ 5-5 6-6 ਲੱਖ ਰੁਪਇਆ ਦੇਣ ਨੂੰ ਵੀ ਤਿਆਰ ਨੇ, ਠੀਕ ਹੈ।
ਠੀਕ ਹੈ ਜੀ।
ਤੇ ਘੱਟੋ ਘੱਟ ਮੈਂ ਕਹਿਣਾ ਵੀ ਮਹੀਨਾ 2 ਮਹੀਨੇ ਕੰਮ ਚੱਲੂਗਾ। ਮਤਲਬ ਕਿ ਇੱਕ ਯੂਟਿਊਬਰ ਨੂੰ ਕਰੋੜ 2 ਕਰੋੜ ਰੁਪਇਆ ਜਿਹੜਾ ਹੈਗਾ ਇਸ ਵਕਤ ਜਿਹੜਾ ਕਾਰਪੋਰੇਟ ਘਰਾਣੇ ਜਿਨ੍ਹਾਂ ਦੀ ਸਰਕਾਰ ਪਿੱਠ ਤੇ ਖੜੀ ਹੈ, ਉਹ ਆਪਦੇ ਜਿਹੜਾ ਅਲੱਗ-ਅਲੱਗ ਕੰਪਨੀਆਂ ਉਹਨਾਂ ਨੇ ਹਾਇਰ ਕੀਤੀਆਂ, ਜਿਵੇਂ ਬਾਰਕੋਡ ਐਂਟਰਟੇਨਮੈਂਟ ਕੀਤੀ ਆ, ਇਹਨਾਂ ਦੇ ਥਰੂ ਉਹ ਪੈਸੇ ਦਿੱਤੇ ਜਾ ਰਹੇ ਨੇ, ਠੀਕ ਹੈ।
ਜੀ।
ਇਹ ਕੋਈ ਮੰਨ ਲਓ ਆਪਾਂ ਨੂੰ ਤਾਂ ਇਹ ਕਿਹਾ, ਆਪਾਂ ਲੋਕਾਂ ਦੇ ਵਿੱਚ ਚਲੇ ਗਏ, ਠੀਕ ਆ, ਕਾਰਨ ਹੈ ਕਿਉਂਕਿ ਆਪਾਂ ਜਿਹੜਾ ਹੈਗਾ ਕਿਸਾਨਾਂ ਦੇ ਪੁੱਤ ਆ, ਮਜ਼ਦੂਰਾਂ ਦੇ ਪੁੱਤ ਆ, ਤੇ ਆਪਾਂ ਆਪਣੇ ਘਰੇ ਜੇ ਇਹੋ ਜਿਹਾ ਮੰਨ ਲਓ ਕਿਸੇ ਦੀ ਧੀ ਪੁੱਤ ਦੇ ਮੂੰਹ ਦੇ ਵਿੱਚ ਨਵਾਲਾ ਖੋਹ ਕੇ ਸਾਡੇ ਘਰੇ ਪੈਸਾ ਆਊਗਾ, ਤਾਂ ਵੀਰ ਮੇਰਿਆ ਉਹ ਕੋਈ ਫਲ ਤਾਂ ਕਰਨਾ ਨਹੀਂਗਾ।
ਜੀ। ਹੂੰ।
ਪੈਸਾ ਤਾਂ ਕੰਜਰਾਂ ਦੇ ਘਰੇ ਹੀ ਬਥੇਰਾ ਹੁੰਦਾ, ਪਰ ਸਿਆਣੇ ਕਹਿੰਦੇ ਵੀ ਭਾਵੇਂ ਬੰਦਾ ਘੱਟ ਕਮਾਵੇ ਪਰ ਚੰਗੀ ਥਾਂ ਤੇ ਲੱਗੇ। ਪਰ ਤੂੰ ਦੂਜੇ ਪਾਸੇ ਤੁਸੀਂ ਇਹ ਦੇਖੋ ਵੀਰ ਮੇਰਿਆ, ਕਈ ਚੈਨਲਾਂ ਤੇ ਉਹਨਾਂ ਦੀਆਂ ਵੀਡੀਓ ਹੁਣ ਚੱਲਣ ਲੱਗ ਪਈਆਂ ਨੇ, ਠੀਕ ਆ, ਜਿਹਦੇ ਵਿੱਚ ਕਿਸਾਨਾਂ ਦੇ ਫਾਇਦੇ ਗਿਣਾਏ ਜਾ ਰਹੇ ਆ, ਠੀਕ ਆ।
ਜੀ। ਜੀ।
ਅੱਜ 34 ਸੈਕਟਰ ਦੇ ਵਿੱਚ ਜਿਹੜੀ ਹੈਗੀ ਆ ਸਰਕਾਰ ਵੱਲੋਂ ਕਿਸਾਨਾਂ ਨੂੰ ਸੱਦ ਕੇ ਮੀਟਿੰਗ ਕਰਕੇ ਸਮਝਾਇਆ ਜਾ ਰਿਹਾ ਕਿ ਇਹ ਸਕੀਮਾਂ ਤੁਹਾਡੇ ਪੱਖ ਦੇ ਵਿੱਚ ਨੇ। ਉਸ ਤੋਂ ਬਿਨਾਂ ਤੁਸੀਂ ਦੇਖ ਲਓ ਵੀ ਸਰਕਾਰ ਦੇ ਮੰਤਰੀਆਂ ਨੇ ਆਪਦੇ ਆਪਦੇ ਜਿਹੜੇ ਸੋਸ਼ਲ ਮੀਡੀਆ ਹੈਂਡਲਸ ਦੇ ਉੱਤੇ ਇਸ ਨੂੰ ਮਾਨ ਸਰਕਾਰ ਦੀ ਵੱਡੀ ਉਪਲਬਧੀ ਦੱਸਿਆ।
ਜੀ।
ਉਸ ਤੋਂ ਬਾਅਦ ਜਿਹੜਾ ਇਹਨਾਂ ਦੇ ਥੱਲੇ ਕੇਡਰ ਆ, ਜਿਹੜੇ ਇਹਨਾਂ ਦੇ ਹੱਥ ਠੋਕੇ ਕਹਿ ਸਕਦੇ ਆ, ਜਿਹੜੇ ਇਹਨਾਂ ਦੀ ਹਰ ਗੱਲ ਦੇ ਵਿੱਚ ਹਾਮੀ ਮਿਲਾਉਂਦੇ ਆ, ਚਾਹੇ ਗਧੇ ਨੂੰ ਘੋੜਾ ਕਹਿਣਾ ਪਏ ਤਾਂ ਘੋੜਾ ਹੀ ਕਹਿੰਦੇ ਆ ਗਧੇ ਨੂੰ, ਉਹਨਾਂ ਨੂੰ ਵੀ ਇਹਨਾਂ ਨੇ ਬਕਾਇਦਾ ਤੌਰ ਤੇ ਸਾਰੀ ਸੋਸ਼ਲ ਮੀਡੀਆ ਟੀਮ ਦੇ ਉੱਤੇ ਇਹ ਪਾਇਆ ਹੋਇਆ ਕਿ ਇਹ ਜਿਹੜੀ ਪਾਲਿਸੀ ਆ, ਲੈਂਡ ਪੂਲਿੰਗ ਪਾਲਿਸੀ ਆ, ਇਹ ਕਿਸਾਨਾਂ ਦੇ ਹੱਕ ਦੇ ਵਿੱਚ ਹੈ, ਕਿਸਾਨ ਆਪਣੀ ਮਰਜ਼ੀ ਨਾਲ ਜਿਹੜੀਆਂ ਇਹ ਜ਼ਮੀਨਾਂ ਦੇ ਰਹੇ ਆ। ਸੋ ਇਹ ਹਾਂਜੀ,
ਜੀ। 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 ਜੀ।
ਸੋ ਇਹ ਜਿਹੜਾ ਬ੍ਰਦਰ ਜਿਹੜਾ ਪੂਰਾ ਦਾ ਪੂਰਾ ਸਿਨੈਰੀਓ ਮੇਰਾ ਜਿਹੜਾ ਲਾਈਵ ਆਉਣ ਦਾ ਮੇਨ ਮਕਸਦ ਇਹ ਸੀਗਾ ਕਿ ਪੰਜਾਬ ਦੇ ਉਹ ਯੂਟਿਊਬਰ ਛੋਟੇ ਪੇਜ ਆ ਚਾਹੇ ਵੱਡੇ ਪੇਜ ਆ, ਕਿਉਂਕਿ ਲੋਕ ਆਪਣੇ ਤੇ ਕਰਦੇ ਆ ਭਰੋਸਾ, ਜਿਵੇਂ ਤੁਹਾਡਾ ਚੈਨਲ ਲੋਕ ਆਵਾਜ਼ ਆ, ਲੋਕਾਂ ਦੇ ਮੁੱਦੇ ਉਠਾਉਂਦਾ ਹੈ, ਠੀਕ ਹੈ, ਤੇ ਹੋਰ ਵੀ ਬੜੇ ਚੈਨਲ ਆ ਜਿਨ੍ਹਾਂ ਦੇ ਉੱਤੇ ਲੋਕ ਜਿਹੜਾ ਭਰੋਸਾ ਕਰਦੇ ਆ।
ਜੀ।
ਮੇਰਾ ਇਹ ਗੱਲ ਨੂੰ ਪਰਦਾਫਾਸ਼ ਕਰਨ ਦਾ ਮਤਲਬ ਮੇਨ ਇਹ ਸੀਗਾ ਕਿ ਯਾਰ ਕਿੰਨਾ ਕਿੰਨਾ ਪੈਸਾ ਦੇ ਕੇ ਇਸ ਵਕਤ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਉੱਪਰ ਸਰਕਾਰ ਇਹ ਹਵਾ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜੀਆਂ ਕਿਸਾਨ ਯੂਨੀਅਨਾਂ ਨੇ ਜਾਂ ਜਿਹੜੇ ਲੋਕ ਨੇ ਇਸ ਗੱਲ ਦਾ ਵਿਰੋਧ ਕਰ ਰਹੇ ਨੇ ਕਿ ਲੈਂਡ ਪੂਲਿੰਗ ਨਹੀਂ ਹੋਣੀ ਚਾਹੀਦੀ, ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਉਹਨਾਂ ਨੂੰ ਹਜ਼ਾਰ ਹਜ਼ਾਰ ਸੌ ਸੌ ਗਜ ਦੇ ਵਿੱਚ ਉਹਨਾਂ ਨੂੰ ਪਲਾਟ ਨਹੀਂ ਦਿੱਤੇ ਜਾਣੇ ਚਾਹੀਦੇ, ਪਰ ਉਹ ਇੱਕ ਹਵਾ ਬਣਾ ਕੇ ਜਿਵੇਂ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਆਦਤ ਹੈ ਕਿ ਜਿਸ ਤਰ੍ਹਾਂ ਉਹ ਲਗਾਤਾਰ ਟੀਜ਼ ਕਰਦੇ ਰਹਿੰਦੇ ਆ, ਕਿਸਾਨ ਯੂਨੀਅਨਾਂ ਦੇ ਖਿਲਾਫ ਬੋਲਦੇ ਰਹਿੰਦੇ ਆ, ਕਿ ਲੋਕਾਂ ਦਾ ਇਹਨਾਂ ਤੋਂ ਵਿਸ਼ਵਾਸ ਉੱਠੇ, ਇਹ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਉਣ।
ਹੂੰ।
ਜਦੋਂ ਗੁਰਪ੍ਰੀਤ ਕੋਟਲੀ ਵਰਗੇ, ਕਿਉਂਕਿ ਆਪਾਂ ਚਲੋ ਕਿਸਾਨ ਅੰਦੋਲਨ ਦੇ ਵਿੱਚ ਬਹੁਤ ਜ਼ਿਆਦਾ ਕਵਰੇਜ ਕੀਤੀ ਆ, ਲੋਕ ਆਪਾਂ ਨੂੰ ਜਾਣਦੇ ਵੀ ਇਸੇ ਕਰਕੇ। ਜੇ ਮੰਨ ਲਓ ਮੇਰੇ ਵਰਗਾ ਬੰਦਾ ਇਹ ਕਹਿੰਦਾ ਕਿ ਸਰਕਾਰ ਪੱਖੀ ਆ ਯਾਰ, ਸਰਕਾਰ ਚੰਗੀ ਹੈ, ਤਾਂ ਲੋਕਾਂ ਨੇ ਕਹਿਣਾ ਯਾਰ ਹਾਂ ਵੀ ਇਹ ਗੱਲ ਸਹੀ ਹੈ। ਸੋ ਮੇਰਾ ਮੇਨ ਮੁੱਦਾ ਜਿਹੜਾ ਹੈਗਾ ਦੁਨੀਆ ਨੂੰ ਦੱਸਣ ਦਾ ਮਤਲਬ ਇਹ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸੋਸ਼ਲ ਮੀਡੀਆ ਦੇ ਉੱਤੇ ਸਰਕਾਰਾਂ ਇਹੋ ਜਿਹੀ ਮੁਹਿੰਮ ਚਲਾਉਂਦੀਆਂ ਤਾਂ ਲੋਕ ਗੁੰਮਰਾਹ ਨਾ ਹੋਣ, ਕਿਉਂਕਿ ਪੈਸੇ ਦੇ ਕੇ ਜਿਹੜਾ ਹੈਗਾ ਇੱਕ ਪੇਡ ਮੀਡੀਆ ਦੇ ਥਰੂ, ਇੱਕ ਪੇਡ ਯੂਟਿਊਬਰਾਂ ਦੇ ਥਰੂ ਜਿਹੜਾ ਹੈਗਾ ਤੁਹਾਡੇ ਜਵਾਕਾਂ ਦੇ ਮੂੰਹ ਦੇ ਵਿੱਚੋਂ ਰੋਟੀ ਖੋਹਣ ਦੀ ਤਿਆਰੀ ਸਰਕਾਰ ਕਰ ਚੁੱਕੀ ਹੈ। ਜੇ ਆਪਾਂ ਮੰਨ ਲਓ ਆਪਣੇ ਵਰਗੇ ਬੰਦੇ ਅੰਦਰ ਖਾਤੇ ਉਹਨਾਂ ਤੋਂ ਲੈ ਕੇ ਪੈਸੇ ਦੇ ਵੀਡੀਓ ਪਾਈ ਜਾਂਦਾ, ਫਿਰ ਕੀ ਹੋਣਾ? ਹੁਣ ਕੀ ਹੈ, ਇਹਨਾਂ ਨੇ ਜਦੋਂ ਤੁਸੀਂ ਇਹ ਵੀਡੀਓ ਪਾਵੋਗੇ ਜਾਂ ਮੈਂ ਪਾਉਣਾ ਜਾਂ ਕੁਝ ਵੀ, ਇਹਦਾ ਜਿਹੜਾ ਸਰਕਾਰੀ ਪੱਖੀ ਲੋਕ ਆ ਉਹਨਾਂ ਦਾ ਜਿਹੜਾ ਆਪਾਂ ਕੀ IT wing ਆ, ਉਹ ਫਿਰ ਥੱਲੇ ਆ ਕੇ ਕਮੈਂਟ ਕਰਦੇ ਆ। ਪਰ ਮੈਂ ਲੋਕਾਂ ਨੂੰ ਕਹਿਣਾ ਉਹ ਕਮੈਂਟ ਜ਼ਰੂਰ ਚੈੱਕ ਕਰਿਆ ਕਰੋ, ਜਾਂ ਤਾਂ ਉਹ ਹੁੰਦੇ ਆ ਜਿਹੜੇ ਹੈਗਾ ਝਾੜੂ ਪਾਰਟੀ ਦੇ ਬੰਦੇ, ਉਹਨਾਂ ਦੀਆਂ ਆਈਡੀਆਂ ਖੋਲੋਗੇ ਤਾਂ ਉਹਨਾਂ ਦੇ ਕਿਸੇ MLA ਨਾਲ ਜਾਂ ਕਿਸੇ ਮੰਨ ਲਓ ਉਹਨਾਂ ਦੇ ਕਿਸੇ ਆਗੂ ਨਾਲ ਉਹਨਾਂ ਦੀਆਂ ਤਸਵੀਰਾਂ ਹੋਣਗੀਆਂ ਜਾਂ ਉਹ ਆਈਡੀਆਂ ਲੌਕ ਹੋਣਗੀਆਂ, ਠੀਕ ਹੈ। ਮਤਲਬ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ, ਜਿੱਥੇ ਡੰਡਾ ਚੱਲਦਾ ਉੱਥੇ ਪ੍ਰਸ਼ਾਸਨ ਤੋਂ ਚਲਵਾਓ, ਜਿੱਥੇ ਗਾਲਾਂ ਚੱਲਦੀਆਂ ਸੋਸ਼ਲ ਮੀਡੀਆ ਤੇ ਆਪਾਂ ਹਵਾ ਬਣਾਉਣੀ ਆ ਉੱਥੇ ਆਪਦੇ ਜਿਹੜਾ ਪੇਡ ਸੈੱਲ ਤੋਂ ਬਣਾਓ, ਜਾਂ ਜਿਹੜੇ ਉਹਨਾਂ ਦੇ ਆਪਾਂ ਗੱਲ ਕਰੀਏ ਅੱਖਾਂ ਮੀਚ ਕੇ ਲੋਕ ਜਿਨ੍ਹਾਂ ਤੇ ਭਰੋਸਾ ਕਰਦੇ ਹੋ। ਸੋ ਅੱਜ ਇੱਕ ਇੱਕ ਯੂਟਿਊਬਰ ਨੂੰ ਜੇ ਮੰਨ ਲਓ ਇੱਕ ਰੀਲ ਦਾ 1-1 ਲੱਖ 2-2 ਲੱਖ ਆਫਰ ਹੋ ਰਿਹਾ, ਤਾਂ ਤੁਸੀਂ ਦੇਖ ਲਓ ਭਰਾ ਮੇਰੋ ਪੰਜਾਬ ਦੀ ਜ਼ਮੀਨ ਕਿੰਨੀ ਜਿਹੜੀ ਹੈ ਬੇਸ਼ਕੀਮਤੀ ਹੋਣੀ ਹੈ, ਇਹਦੀ ਕਿੰਨੀ ਕੀਮਤ ਹੈ। ਬਾਕੀ ਜਿੰਨਾ ਮੇਰਾ ਤਜਰਬਾ ਰਿਹਾ ਦੁਨੀਆ ਘੁੰਮਣ ਦਾ, ਕਿਉਂਕਿ ਮੈਂ ਕਿਸਾਨਾਂ ਦੇ ਨਾਲ ਉਹਨਾਂ ਨੇ ਪਿਆਰ ਕੀਤਾ, ਚਲੋ ਠੀਕ ਆ ਚੈਨਲ ਚੱਲੇ ਆਪਾਂ ਉਹਦੇ ਦੇਸ਼ ਤੇ ਦੁਨੀਆ ਘੁੰਮੇ ਆ, ਪਰ ਦੁਨੀਆ ਦਾ ਕੋਈ ਵੀ ਖਿੱਤਾ ਪੰਜਾਬ ਜਿੰਨਾ ਜਿਹੜਾ ਉਪਜਾਊ ਨਹੀਂ। ਅੱਜ ਤੁਸੀਂ ਦੇਖ ਲਓ ਪੰਜਾਬ ਨੂੰ ਕੰਕਰੀਟ ਵਿਛਾ ਵਿਛਾ ਕੇ ਹਰ ਜਦੋਂ ਬਾਈ ਤੁਸੀਂ ਆਪਦੇ ਮੰਨ ਲਓ ਜੈਤੋ ਤੋਂ ਕਿਤੇ ਚੰਡੀਗੜ੍ਹ ਜਾਂ ਕਿਤੇ ਕਿਸੇ ਪਾਸੇ ਵੀ ਲੰਘੋਗੇ, ਘੱਟੋ ਘੱਟ ਤੁਹਾਨੂੰ ਭਾਰਤਮਾਲਾ ਦੀਆਂ 2-3 ਸੜਕਾਂ ਵੱਡੀਆਂ ਮਿਲਦੀਆਂ ਹੀ ਮਿਲਦੀਆਂ, ਰਾਹ 'ਚ ਬਣੀ ਜਾਂਦੀਆਂ। ਅੱਜ ਇੰਡੀਆ ਕਹਿੰਦਾ ਵੀ 35 ਕਿਲੋਮੀਟਰ ਸੜਕ ਅਸੀਂ ਰੋਜ਼ ਨਵੀਂ ਬਣਾਉਣੇ ਆ, ਠੀਕ ਹੈ। ਤੇ ਤੁਸੀਂ ਦੇਖ ਲਓ ਇਹ ਸਰਕਾਰੀ ਦਾਅਵੇ ਆ, ਨਿਤਿਨ ਗਡਕਰੀ ਜੀ ਦੇ ਦਾਅਵੇ ਆ, ਤੁਸੀਂ ਦੇਖ ਲਓ ਵੀ ਰੋਜ਼ ਇੰਨਾ ਜਿਹੜਾ ਪੱਥਰ ਪਾਇਆ ਜਾ ਰਿਹਾ ਇੱਥੇ। ਮਨਜਿੰਦਰ ਬਾਈ ਕਈ ਵਾਰੀ ਮੰਨ ਲਓ ਜਿਵੇਂ ਤੁਹਾਡੇ ਪਿੰਡ ਤੋਂ ਮੰਨ ਲਓ ਸ਼ਹਿਰ ਤੋਂ ਸਾਡੇ ਪਿੰਡ ਵਾਲੀ ਸੜਕ ਬਹੁਤ ਟਾਈਮ 'ਚ ਬਣੀ ਸੀਗੀ, ਮੰਨ ਲਓ ਜੈਤੋ ਤੋਂ ਕੋਟਲੀ ਵਾਲੀ, ਉਹ ਵੀ ਮੰਨ ਲਓ ਲੋਕਾਂ ਨੇ ਹਾਏ ਕਰਕੇ ਵੀ ਕਰੀਰ ਵਾਲੀ ਚਾਣੇ ਵੇਚਦੀ ਯਾਰ ਬੱਸ ਇਕੱਠੀ ਕਰਦੇ ਆ ਬੱਖਲ ਘੱਟੋ ਘੱਟ 10 ਸਾਲਾਂ 'ਚ। ਆਹ ਜਿਹੜੇ ਏਡੇ ਏਡੇ ਮੰਨ ਲਓ ਭਾਰਤਮਾਲਾ ਦੇ ਪ੍ਰੋਜੈਕਟ ਆ, ਠੀਕ ਹੈ, ਇਹਨਾਂ ਵਾਸਤੇ ਕਿਸੇ ਪਿੰਡ ਨੇ ਨਹੀਂ ਕਿਹਾ, ਕਿਹਾ ਸਿਰਫ ਹੈ ਕਾਰਪੋਰੇਟ ਘਰਾਣਿਆਂ ਨੇ, ਉਤਲੇ ਵੱਡੇ ਜਿਹੜੇ ਇਹਨਾਂ ਦੇ ਬੈਠੇ ਆ ਬਿਲ ਗੇਟਸ ਵਰਗੇ ਜਾਂ ਕੋਈ ਇਲੂਮਨਾਤੀ ਜੇ ਹੋਇਆ ਤਾਂ ਹੈਨਾ ਜੋ ਵੀ ਹੈ, ਪਰ ਮੰਨ ਲਓ ਉਹ ਬੰਦੇ ਅੱਜ ਪੂਰੇ ਪੰਜਾਬ ਦੀ ਜ਼ਮੀਨ ਤੇ ਆਖਾ। ਤੀਜਾ ਇਹਦਾ ਵੱਡਾ ਕਾਰਨ ਇਹ ਆ ਕਿ ਇਹਨਾਂ ਨੇ ਹੁਣ ਕਰਨਾ ਪੰਜਾਬ ਦੇ ਵਿੱਚ, ਕਿਉਂਕਿ ਜਿਹੜਾ ਜਰਨਲ ਵਰਗ ਸੀਗਾ ਉਹਨਾਂ ਦੇ ਧੀਆਂ ਪੁੱਤਾਂ ਨੂੰ ਇਹਨਾਂ ਨੇ ਨਿਰਾਸ਼ ਕਰਕੇ ਉਹ ਚਲੇ ਗਏ ਆ ਬਾਹਰ।
ਠੀਕ ਹੈ। ਉਸ ਤੋਂ ਬਾਅਦ ਸਾਡੇ ਭਰਾ ਜਿਹੜੇ ਸਾਡੇ ਨਾਲ ਜੰਮੇ ਜਾਏ ਸੀਗੇ, ਕਿਰਤੀ ਕਾਮੇ, ਤੁਸੀਂ ਦੇਖ ਲਓ ਅੱਜ ਸਾਰੇ ਪਿੰਡਾਂ ਦੇ ਵਿੱਚ ਜਾਂ ਬਸਤੀਆਂ ਦੇ ਵਿੱਚ ਇੰਨਾ ਜ਼ਿਆਦਾ ਜਿਹੜਾ ਸਿੰਥੈਟਿਕ ਡਰੱਗ ਜਿਹਨਾਂ ਨੇ ਫੈਲਾਤਾ ਕਿ ਉਹਨਾਂ ਦੇ ਧੀਆਂ ਪੁੱਤਾਂ ਨੂੰ ਮਾਰ ਰਹੇ ਆ ਲਗਾਤਾਰ। ਤੁਸੀਂ ਦੇਖੋਗੇ ਜਿੰਨੀਆਂ ਸਾਡੇ ਬਸਤੀਆਂ ਨੇ ਜਾਂ ਸਾਡੇ ਮਜ਼ਦੂਰ ਵਰਗ ਦੇ ਘਰ ਨੇ ਜਾਂ ਛੋਟੇ ਜ਼ਿਮੀਂਦਾਰ ਆ, ਉਹਨਾਂ ਦੇ ਧੀਆਂ ਪੁੱਤਾਂ ਨੂੰ ਨਸ਼ਿਆਂ ਤੇ ਲਾ ਲਾ ਕੇ ਨੇ ਖਤਮ ਕਰਤਾ। ਤੀਜੇ ਪਾਸੇ ਜਿਹੜੇ ਪ੍ਰਵਾਸੀ ਆ ਉਹ ਲਗਾਤਾਰ ਪੰਜਾਬ ਦੇ ਵਿੱਚ ਆ ਰਹੇ ਆ, ਉਹਨਾਂ ਦੀ ਬਹੁਤਾਤ ਬਹੁਤ ਆ। ਆਉਣ ਵਾਲੇ ਟਾਈਮਾਂ ਦੇ ਵਿੱਚ ਆਪਾਂ ਇਹ ਚੀਜ਼ਾਂ ਦੇ ਕਵਰ ਵੀ ਕਰਕੇ ਮੈਂ ਤੁਹਾਨੂੰ ਦਿਖਾਊਂਗਾ ਕਿ ਕਿੱਦਾਂ ਜਿਹੜਾ ਹੈਗਾ, ਚਾਹੇ ਉਹ ਹਿਮਾਚਲ ਤੋਂ ਨੇ, ਚਾਹੇ ਉਹ ਬਿਹਾਰ ਤੋਂ ਨੇ ਜਾਂ ਕਿਸੇ ਅਦਰ ਸਟੇਟਾਂ ਤੋਂ ਨੇ, ਬੰਦੇ ਇੱਥੇ ਆਉਂਦੇ ਆ, ਇੱਥੇ ਆ ਕੇ ਕਿਰਾਏ ਦੇ ਕਮਰੇ 'ਚ ਰਹਿੰਦੇ ਆ ਤੇ ਸਭ ਤੋਂ ਪਹਿਲਾਂ ਉਹਨਾਂ ਦਾ ਕੰਮ ਹੁੰਦਾ ਵੋਟ ਬਣਾਉਣਾ। ਉਹਨਾਂ ਨੇ ਵੋਟਾਂ ਬਣਾ ਕੇ ਪੰਜਾਬ ਨੂੰ, ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਘੱਟ ਗਿਣਤੀ 'ਚ ਕੀਤਾ ਜਾ ਰਿਹਾ ਇਸ ਵਕਤ। ਤੇ ਜਿਹੜੀਆਂ ਇਹਨਾਂ ਨੇ ਆ ਕਲੋਨੀਆਂ ਵਗੈਰਾ ਵਸਾਉਣੀਆਂ, ਉੱਥੇ ਕਿੱਥੋਂ ਬੰਦੇ ਆਉਣਗੇ? ਤੁਸੀਂ ਆਪ ਹੀ ਸਮਝ ਸਕਦੇ ਹੋ ਵੀ ਕਿੱਥੋਂ ਲਿਆ ਲਿਆ ਕੇ। ਸਿਰਫ ਇਹਨਾਂ ਨੇ ਡੈਮੋਗ੍ਰਾਫੀ ਚੇਂਜ ਕਰਨੀ ਆ। ਪੰਜਾਬ ਦਾ ਜਿਹੜਾ ਅਸਲ ਪੰਜਾਬ ਦੀ ਤਸਵੀਰ ਆ, ਪੰਜਾਬ ਦੀ ਅਸਲ ਰੂਹ ਆ, ਉਹਨੂੰ ਖਤਮ ਕਰਨ ਵਾਸਤੇ ਅੱਜ ਯੂਟਿਊਬਰਾਂ ਨੂੰ ਜਿਹੜਾ ਹੈਗਾ ਲੱਖਾਂ ਲੱਖਾਂ ਰੁਪਇਆਂ ਦੀਆਂ ਆਫਰਾਂ ਦਿੱਤੀਆਂ ਜਾ ਰਹੀਆਂ।
ਜੀ। ਅੱਛਾ, ਇੱਕ ਗੱਲ ਮੈਨੂੰ ਥੋੜੀ ਜਿਹੀ ਦੱਸਿਓ, ਤੁਹਾਡੇ ਸਾਥੀ ਕਈ ਹੋਰ ਯੂਟਿਊਬਰ ਨੇ, ਕਈ ਹੋਰ ਬੰਦੇ ਤੁਹਾਡੀ ਤਰ੍ਹਾਂ ਕੰਮ ਕਰਦੇ ਨੇ, ਕੀ ਉਹਨਾਂ ਨੂੰ ਵੀ ਕੋਈ ਆਫਰ ਆਇਆ, ਕੋਈ ਆਇਆ ਤੁਹਾਡੇ, ਕੋਈ ਗੱਲਬਾਤ ਹੋਈ ਹੋਵੇ ਕਿਸੇ ਨਾਲ?
ਮੈਂ ਮਨਜਿੰਦਰ ਬਾਈ, ਮੈਂ ਤੁਹਾਨੂੰ ਕਹਾਂ, ਮੈਂ ਕਈ ਬੰਦਿਆਂ ਨੂੰ ਪੁੱਛਿਆ, ਠੀਕ ਹੈ, ਵੀ ਭਾਈ ਤੁਹਾਨੂੰ ਆਇਆ, ਪਰ ਕਿਸੇ ਨੇ ਮੈਨੂੰ ਇਹ ਨਹੀਂ ਕਿਹਾ ਵੀ ਮੈਨੂੰ ਆਇਆ।
ਹਾਂ
ਠੀਕ ਆ, ਹੋ ਸਕਦਾ ਜਿਹੜਾ ਹੈਗਾ ਉਹਨਾਂ ਤੱਕ ਪਹੁੰਚ ਨਾ ਹੋਈ ਹੋਵੇ, ਹੋ ਸਕਦਾ ਬੰਦਾ ਬਾਈ ਜਿਹੜਾ ਥੋੜੇ ਮੋਟੇ ਰੁਪਈਆਂ 'ਚ ਲਾਲਚ 'ਚ ਵੀ ਆ ਜਾਂਦਾ, ਅਗਲਾ ਕਹਿੰਦਾ ਯਾਰ ਆਪਾਂ ਆਪਦਾ ਚਲਾ ਗਏ ਕੰਮ, ਹੈ ਨਾ, ਮਸਾਂ ਤਾਂ ਜਿਹੜਾ ਪੈਰ ਥੱਲੇ ਬਟੇਰਾ ਆਇਆ, ਆਪਾਂ ਸ਼ਿਕਾਰੀ ਬਣੀਏ।
ਜੀ।
ਪਰ ਮੇਨ ਮੁੱਦਾ ਹੈਗਾ, ਪਰ ਇਹ ਗੱਲ ਤੁਸੀਂ ਦੇਖੋਗੇ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਚੀਜ਼ਾਂ ਚੱਲ ਰਹੀਆਂ, ਜਿਸ ਤਰ੍ਹਾਂ ਜਦੋਂ ਕਾਲੇ ਕਾਨੂੰਨ ਲਿਆਂਦੇ ਸੀਗੇ ਉਦੋਂ ਮੋਦੀ ਕੈਬਨਿਟ ਉਥੋਂ ਉਹ ਤੋਂ ਬਿਨਾਂ ਜਿਹੜੀ ਉਦੋਂ ਸਾਡੀ ਭਾਈਵਾਲ ਪਾਰਟੀ ਸੀ, ਉਹਨਾਂ ਨੇ ਪੋਸਟਰ ਵੀ ਲਾਏ ਸੀਗੇ ਵੀ ਕਾਨੂੰਨ ਚੰਗੇ ਆ।
ਹੂੰ
ਬਾਅਦ ਦੇ ਵਿੱਚ ਚਲੋ ਜਦੋਂ ਲੋਕ ਉਹਨਾਂ ਦੇ ਵਿਰੋਧ 'ਚ ਹੋਏ, ਲੋਕ ਖੜੇ, ਫਿਰ ਉਹਨਾਂ ਨੇ ਜਿਹੜਾ ਹੈਗਾ ਯੂ ਟਰਨ ਲੈ ਲਿਆ। ਬਾਕੀ ਇਹ ਸਰਕਾਰ ਵੀ ਯੂ ਟਰਨ ਲਊਗੀ ਜੇ ਲੋਕ ਖੜੇ ਹੋਣਗੇ। ਅਸਲ ਦੇ ਵਿੱਚ ਇਹ ਹੁਣ ਜਿਹੜਾ ਦੌਰ ਆ ਚੁੱਕਿਆ ਨਾ, ਇਹ ਲੜਾਈ ਹੁਣ ਖੇਤਾਂ 'ਚ ਵੜ ਚੁੱਕੀ ਆ। ਪਹਿਲਾਂ ਆਪਾਂ ਲੜਾਈ ਲੜਨ ਗਏ ਸੀ ਦਿੱਲੀ ਦੇ ਬਾਰਡਰਾਂ ਤੇ, ਪਰ ਉਹ ਬਾਰਡਰਾਂ ਦੀ ਲੜਾਈ ਹੁਣ ਇਹਨਾਂ ਨੇ ਖੇਤਾਂ 'ਚ ਵਾੜਤੀ ਹੈ।
ਜੀ
ਤੇ ਖੇਤਾਂ ਦੇ ਵਿੱਚ ਤੁਸੀਂ ਦੇਖ ਲਓ ਲਗਾਤਾਰ ਪੰਜਾਬ ਦਾ ਕਬਜ਼ਾ ਹੋ ਰਿਹਾ। ਅਮਨਜਿੰਦਰ ਬਾਈ, ਤੁਸੀਂ ਦੇਖ ਲਓ ਪਾਕਿਸਤਾਨ ਵਾਲਾ ਬਾਰਡਰ ਹੈ, ਜਿੱਧਰਲੇ ਪਾਸੇ ਸਾਡੇ ਪਿੰਡਾਂ ਨਾਲ ਲੱਗਦਾ ਅਬੋਹਰ ਹਲਕਾ, ਫਾਜ਼ਿਲਕਾ, ਉਧਰਲੇ ਪਾਸੇ ਕਿਤੇ ਕਹਿੰਦੇ ਇੱਥੇ ਪਟਾਸ਼ ਨਿਕਲ ਆਈ, ਉੱਥੇ ਹਜ਼ਾਰਾਂ ਕਿੱਲਾ ਵੱਲ ਨੂੰ ਫਿਰਦੇ ਆ। ਇਧਰਲੇ ਪਾਸੇ ਲੁਧਿਆਣੇ ਵਾਲੇ ਪਾਸੇ ਕਹਿੰਦੇ ਵੀ ਇੱਥੇ ਕਲੋਨੀਆਂ ਵਸਾਉਣੀਆਂ, ਉਹ ਕਰਦੇ ਆ। ਇੱਧਰ ਜਿਹੜਾ ਖਰੜ ਮੋਹਾਲੀ ਵਾਲਾ ਇਲਾਕਾ ਉਹ ਪਹਿਲਾਂ ਹੀ ਕਬਜ਼ੇ 'ਚ ਆ, ਬਾਕੀ ਜਿਹੜਾ ਉਹਨੂੰ ਵੀ ਇਹਨਾਂ ਕਰਨਾ। ਤੁਸੀਂ ਦੇਖ ਲਓ ਪੰਜਾਬ ਜਿਹੜਾ ਹੈਗਾ ਚਿੜੀ ਦੇ ਪੂੰਝੇ ਜਿੱਡਾ ਤਾਂ ਹੈਗਾ ਬਾਈ। ਜੇ ਤੁਸੀਂ ਆਪਾਂ ਗੱਡੀ ਚੱਕ ਗਏ, ਮੰਨ ਲਓ ਜੈਤੋ ਤੋਂ ਗੱਡੀ ਚੱਕਣੀ ਹੋਵੇ ਤੇ ਪੂਰੇ ਪੰਜਾਬ ਦਾ ਚੱਕਰ ਹੱਥ ਨੂੰ ਲਾ ਕੇ ਦੋ ਵਾਰੀ ਘਰੇ ਪੈ ਜਾਏਗਾ ਬਾਈ ਤੂੰ ਸਾਰੇ ਰਿਪੋਰਟ ਕਰਕੇ। ਪੰਜਾਬ ਰਹਿ ਕਿੱਡਾ ਕੁ ਗਿਆ, ਠੀਕ ਹੈ ਨਾ?
ਜੀ।
ਸੋ ਉਹ ਜਿੰਨਾ ਹੈਗਾ, ਕਿਉਂਕਿ ਇਹੀ ਹੁਣ ਇਹਨਾਂ ਦੀ ਜਿਹੜਾ ਹੈ ਗਲੇ ਦੀ ਹੱਡੀ ਬਣਿਆ ਹੋਇਆ। ਕਾਰਨ ਹੈ ਜਦੋਂ ਕੋਈ ਬਗਾਵਤ ਉੱਠਦੀ ਹੈ ਪੰਜਾਬ 'ਚ ਉੱਠਦੀ ਹੈ, ਇਹਨਾਂ ਨੂੰ ਆਏ ਪੰਜਾਬ ਨੂੰ ਪੰਜਾਬ 'ਚ ਜਾ ਕੇ ਪੰਜਾਬ ਦੇ ਘਰੇ ਦੱਬਿਆ ਜਾਵੇ।
ਹੂੰ ਜੀ, ਬਹੁਤ ਬਹੁਤ ਧੰਨਵਾਦ ਕੋਟਲੀ ਸਾਹਿਬ, ਤੁਸੀਂ ਸਮਾਂ ਦਿੱਤਾ ਜੀ।
ਜੀ।